ਕਾਂਗਰਸ ਦੇ ਚੁਣਾਵੀ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਅੱਜ ਵਿਧਾਨ ਸਭਾ ਸੁਜਾਨਪੁਰ ਦਾ ਦੌਰਾ ਕੀਤਾ। ਵੱਖ-ਵੱਖ ਥਾਵਾਂ ਤੋਂ ਹੁੰਦੇ ਹੋਇਆਂ ਉਹਨਾਂ ਨੇ ਆਪਣਾ ਆਖਰੀ ਪੜਾਅ ਮਾਮੂਨ ਵਿਖੇ ਵਾਰਡ ਨੰਬਰ ਦਸ ਵਿੱਚ ਲਾਇਆ, ਜਿੱਥੇ ਉਹਨਾਂ ਨੇ ਲੋਕਾਂ ਨਾਲ ਗੱਲਬਾਤ ਵੀ ਕੀਤੀ ਤੇ ਵਾਰਡ ਪਾਰਸ਼ਦ ਅਮਿਤ ਮਿੱਤੂ ਨੇ ਉਹਨਾਂ ਦਾ ਨਿੱਘਾ ਸਵਾਗਤ ਵੀ ਕੀਤਾ। ਇਸ ਮੌਕੇ ਤੇ ਉਹਨਾਂ ਨੇ ਆਪਣੀ ਗੱਲਬਾਤ ਰੱਖਦਿਆਂ ਹੋਇਆਂ ਕਿਹਾ ਕਿ ਮੈਂ ਇਸ ਇਲਾਕੇ ਦੇ ਲੋਕਾਂ ਨਾਲ ਗੱਲਬਾਤ ਕਰਕੇ ਇਹ ਸਮਝ ਸਕਿਆ ਹਾਂ ਕਿ ਇਸ ਇਲਾਕੇ ਦੇ ਲੋਕਾਂ ਨੂੰ ਇੱਕ ਤਾਂ ਪਾਣੀ ਦੀ ਬਹੁਤ ਸਮੱਸਿਆ ਹੈ ਤੇ ਦੂਸਰੀ ਹੈ ਮੁੱਦਾ ਸਾਢੇ ਸਤਾਈ ਹਜ਼ਾਰ ਏਕੜ ਜ਼ਮੀਨ ਦਾ। ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਇਸ ਇਲਾਕੇ ਤੋਂ ਸਭ ਤੋਂ ਵੱਧ ਨੌਜਵਾਨ ਜਿਹੜੇ ਹੈ ਫੌਜ ਵਿੱਚ ਭਰਤੀ ਹੁੰਦੇ ਨੇ, ਜਿਸ ਦੇ ਚਲਦਿਆਂ ਅਗਨੀਵੀਰ ਯੋਜਨਾ ਦਾ ਵੀ ਉਹ ਆਪਣੀ ਜਿੱਤ ਤੋਂ ਬਾਅਦ ਕੇਂਦਰ ਸਰਕਾਰ ਤੋਂ ਇਸ ਸਕੀਮ ਨੂੰ ਖਤਮ ਕਰਵਾਉਣਗੇ। ਉਹਨਾਂ ਨੇ ਇਹ ਵੀ ਕਿਹਾ ਕਿ ਇਸ ਇਲਾਕੇ ਦੀਆਂ ਦੋਵਾਂ ਸਮੱਸਿਆ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪਹਿਲ ਦੇ ਆਧਾਰ ਤੇ ਉਹ ਇਸ ਨੂੰ ਖਤਮ ਕਰਵਾਉਣਗੇ ਤੇ ਲੋਕਾਂ ਨੂੰ ਭਾਰੀ ਰਾਹਤ ਦੇਣਗੇ। ਇਸ ਮੌਕੇ ਤੇ ਵਾਰਡ ਨੰਬਰ ਦਸ ਦੇ ਪਾਰਸ਼ਦ ਅਮਿਤ ਮੀਤੂ ਨੇ ਵੀ ਆਪਣੇ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦਿਆਂ ਹੋਇਆਂ ਕਿਹਾ ਹੈ ਕਿ ਉਹ ਕਾਂਗਰਸ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਜੇਤੂ ਬਣਾਉਣ, ਕਾਂਗਰਸ ਨੂੰ ਮਜ਼ਬੂਤ ਕਰਨ ਤੇ ਆਪਣੀਆਂ ਸਮੱਸਿਆਵਾਂ ਨੂੰ ਹੱਲ ਕਰਾਉਣ ਵਿੱਚ ਸਹਿਯੋਗ ਦੇਣ। ਇਸ ਮੌਕੇ ਤੇ ਉਹਨਾਂ ਨਾਲ ਵਿਧਾਇਕ ਨਰੇਸ਼ ਪੁਰੀ ਵੀ ਸਨ।
ਤੇ ਸੁਜਾਨਪੁਰ ਤੋਂ ਦਨੇਰੇ ਤੋਂ ਲੈ ਕੇ ਤੇ ਲਾਸਟ ਇੱਥੇ ਮਾਮੂਨ ਚ ਆਏ ਆ ਔਰ ਮੇਰਾ ਖਿਆਲ ਹੈ ਕਿਤੇ ਪੰਜ ਵਜੇ ਦਾ ਟਾਈਮ ਸੀ ਤੇ ਸਾਢੇ ਕੁ ਸੱਤ ਸਾਨੂੰ ਇੱਥੇ ਪਹੁੰਚਦਿਆਂ ਲੱਗ ਗਏ। ਇਹ ਲੋਕਾਂ ਦਾ ਪਿਆਰ ਤੇ ਸਤਿਕਾਰ ਆ, ਨਹੀਂ ਤੇ ਸ਼ਹਿਰੀ ਵੋਟਰ ਜਿਹੜੇ ਹੁੰਦੇ ਆ ਬਹੁਤ ਇੰਨੀ ਵੇਟ ਨਹੀਂ ਕਰਦੇ, ਤੇ ਇਹਨਾਂ ਨੇ ਪੂਰੀ ਵੇਟ ਕਰਕੇ ਕਾਂਗਰਸ ਪਾਰਟੀ ਦੀਆਂ ਪਾਲਿਸੀਆਂ, ਕਾਂਗਰਸ ਪਾਰਟੀ ਕੀ ਕਰੇਗੀ, ਮੁੱਦਿਆਂ ਦੀ ਗੱਲ ਕੀਤੀ ਗਈ ਆ। ਇਹ ਕਿਸੇ ਦੇ ਉੱਤੇ ਜਾਤੀ ਜਿਸ ਤਰੀਕੇ ਨਾਲ ਬੀਜੇਪੀ ਜਾਂ ਆਮ ਆਦਮੀ ਪਾਰਟੀ ਜਾਂ ਅਕਾਲੀ ਦਲ ਪ੍ਰਚਾਰ ਕਰ ਰਹੀ ਆ, ਸਾਡਾ ਪ੍ਰਚਾਰ ਉਹਦੇ ਤੋਂ ਵੱਖ ਆ। ਅਸੀਂ ਸਿਰਫ ਤੇ ਸਿਰਫ ਮੁੱਦੇ ਦੀ ਗੱਲ ਕਰਕੇ ਕਿ ਦੇਸ਼ ਦੀ ਅਖੰਡਤਾ ਨੂੰ ਕਿਵੇਂ ਕਾਇਮ ਰੱਖਣਾ, ਉਹਦੇ ਤੇ ਗੱਲ।
ਸਵੇਰ ਤੋਂ ਸੁਜਾਨਪੁਰ ਹਲਕੇ 'ਚ ਤੁਸੀਂ ਪ੍ਰਚਾਰ ਕਰ ਰਹੇ ਹੋ, ਲੋਕਾਂ ਦੀ ਕਿਹੜੀ ਖਾਸ ਮੰਗ ਜਿਹੜੀ ਤੁਹਾਡੇ ਧਿਆਨ 'ਚ ਆਈ ਕਿ ਇਸ ਹਲਕੇ ਦੀ ਹੋਣ ਵਾਲੀ?
ਦੇਖੋ, ਇੱਥੇ ਮੈਂ ਜਦੋਂ ਉੱਪਰ ਗਿਆ ਦੁਨੇਰੇ ਸਾਈਡ ਤੇ, ਇੱਕ ਤੇ ਪਾਣੀ ਦੀ ਉਹਨਾਂ ਦੀ ਡਿਮਾਂਡ ਆ, ਦੂਸਰੀ ਜਿਸ ਤਰੀਕੇ ਦਾ ਇਹ ਏਰੀਆ, ਇੱਥੇ ਮੁੱਖ ਮੰਤਰੀ ਸਾਹਿਬ ਮੇਰੇ ਖਿਆਲ ਕਈ ਵਾਰਾਂ ਚੱਕਰ ਮਾਰ ਗਏ ਨੇ ਤੇ ਹਰ ਵਾਰੀ ਕਹਿੰਦੇ ਆ ਮੈਂ ਮਿੰਨੀ ਗੋਆ ਬਣਾਵਾਂਗਾ। ਇਸ ਏਰੀਆ ਨੂੰ ਇੰਡਸਟਰੀ ਚਾਹੀਦੀ ਆ ਔਰ ਸਭ ਤੋਂ ਵੱਧ ਜੇ ਕਿਤੇ ਇੱਥੇ ਇੰਡਸਟਰੀ ਹੋ ਸਕਦੀ ਹੈ, ਟੂਰਿਜ਼ਮ ਜਿਹੜੀ ਹੱਬ ਉਹ ਬਣ ਸਕਦੀ ਹੈ। ਉਹਦੇ ਤੇ ਆਪਾਂ ਸੋਚਣ ਨੂੰ ਤਿਆਰ ਨਹੀਂ। ਸਟੇਟਮੈਂਟਾਂ ਦੇ ਗਏ, ਲੋਕਾਂ ਕੋਲੋਂ ਸਟ੍ਰੀਮਰ 'ਚ ਫਿਰ ਗਏ, ਉੱਦਾਂ ਫਿਰ ਗਏ, ਉਹ ਚੀਜ਼ਾਂ ਦੀ ਬਜਾਏ ਸਾਨੂੰ ਕੰਕਰੀਟ ਇੱਕ ਇਹਦੇ ਤੇ ਐਕਸ਼ਨ ਪਲਾਨ ਬਣਾਉਣਾ ਚਾਹੀਦਾ। ਅਗਰ ਪੰਜਾਬ ਦੇ ਵਿੱਚ ਇਹ ਕੰਮ ਕੀਤੇ ਜਾਂਦੇ ਨੇ, ਕਿਉਂਕਿ ਡਲਹੌਜ਼ੀ ਨੂੰ ਜਾਂਦਾ ਬਹੁਤ ਟੂਰਿਜ਼ਮ ਉੱਧਰ ਨੂੰ ਜਾਂਦੇ ਨੇ, ਟੂਰਿਸਟ ਬਹੁਤ ਜਾਂਦੇ ਆ, ਬੜਾ ਬੜੇ ਵੱਡੇ ਪੈਮਾਨੇ ਤੇ ਇਹਦੇ ਜਿਹੜੇ ਟੂਰਿਸਟ ਉਹਦੇ 'ਚ ਰਿਜ਼ੋਰਟ ਬਣ, ਟੂਰਿਸਟ ਹੱਬ ਬਣੇ ਉੱਥੇ ਵਧੀਆ ਵਧੀਆ, ਤੇ ਆ ਜਿੰਨੇ ਸਾਡਾ ਏਰੀਆ ਤਕਰੀਬਨ ਸਾਰਿਆਂ ਨੂੰ ਇੰਪਲੋਇਮੈਂਟ ਮਿਲ ਜੇਗੀ।
ਧਾਰ ਏਰੀਏ ਦੇ ਵਿੱਚ ਲਗਭਗ ਸਤਾਈ ਹਜ਼ਾਰ ਪੰਜ ਸੌ ਏਕੜ ਜਿਹੜੀ ਹੈ ਲੈਂਡ ਐਕਵਾਇਰ ਜਿਹੜੀ ਹੈ ਪੁਲਿਸ ਨੇ ਕੀਤੀ ਆ।
ਬਿਲਕੁਲ, ਉਹ ਮੈਂ ਉਹਦੇ 'ਚ ਮੈਂ ਉਹ ਕਰਨ ਲੱਗਾ, ਉੱਥੇ ਲੋਕਾਂ ਨੇ ਇਹ ਵੀ ਦੱਸਿਆ ਕਿ ਆਜ਼ਾਦੀ ਤੋਂ ਪਹਿਲਾਂ ਦੀ ਉਹ ਜ਼ਮੀਨ ਜਿਹੜੀ ਆ ਉਹਨਾਂ ਦੇ ਕੋਲ ਹੈ। ਇਹ ਬਹੁਤ ਵੱਡਾ ਇਸ਼ੂ ਆ ਕਿ ਬਹੁਤ ਥੋੜ੍ਹੀ ਥੋੜ੍ਹੀ ਕਈ ਕੋਲ ਦਸ ਦਸ ਕਨਾਲ ਵੀ ਨਹੀਂ, ਦੋ ਦੋ ਤਿੰਨ ਤਿੰਨ ਕਨਾਲਾਂ ਜਿਹੜੀਆਂ ਜ਼ਮੀਨਾਂ ਨੇ, ਜਿਹਦੇ 'ਚੋਂ ਥੋੜ੍ਹੇ ਬਹੁਤੇ ਆਪਣੀ ਸਬਜ਼ੀ ਤੇ ਆਪਣੀ ਕਣਕ ਬੀਜ ਕੇ ਆਪਣਾ ਗੁਜ਼ਾਰਾ ਕਰਦੇ, ਉਹਨਾਂ ਦਾ ਮਸਲਾ ਤੋਂ ਚੁੱਕਿਆ ਜਾਏਗਾ। ਔਰ ਜਿਹੜੇ ਸੈਕਸ਼ਨ ਫੋਰ ਦੇ ਵਿੱਚ ਲੋਕਾਂ ਨੂੰ ਘਰ ਵੀ ਨਹੀਂ ਬਣਾ ਬਣਾਏ ਜਾ ਰਹੇ ਕਿ ਬੱਚੇ ਜਿਹੜੇ ਉਹਨਾਂ ਨੇ ਵੱਖਰਾ ਘਰ ਬਣਾਉਣਾ, ਉਹ ਬੜੀ ਵੱਡੀ ਮੁਸ਼ਕਲ ਹੈ। ਇਹ ਵੀ ਉਹਨਾਂ ਨੇ ਕਹੀ ਆ, ਇਹ ਵੀ ਸੈਂਟਰ ਗਵਰਨਮੈਂਟ ਦੇ ਨਾਲ ਗੱਲ ਕਰਨੀ ਪਏਗੀ।
ਲੋਕ ਤੁਹਾਨੂੰ ਮੌਕਾ ਦੇ ਦਿੰਦੇ ਤੇ ਪਹਿਲ ਕੀ ਰਹੀ ਹੈ ਰੰਧਾਵਾ ਸਾਹਿਬ?
ਭਾਜਪਾ ਦੇ
ਪਹਿਲੇ ਇਹੋ ਹੀ ਹੈ ਕਿ ਉੱਥੇ ਜਿਹੜੇ ਪਾਣੀ ਦੀ ਬੜੀ ਵੱਡੀ ਪ੍ਰੋਬਲਮ ਹੈ। ਅਸੀਂ ਛਬੀਲਾਂ ਲਾਉਂਦੇ ਹਾਂ ਪੰਜਾਬੀ, ਇਹ ਵਿਚਾਰਿਆਂ ਨੂੰ ਗੰਦਾ ਪਾਣੀ ਪੀਣ ਦੀ, ਝੀਲ ਦੇ ਵਿੱਚ ਖੜਾ ਪਾਣੀ ਪੀਣ ਦੀ ਜਿਹੜੀ ਆ ਉਹ ਉਹ ਜਿਹੜੀ ਨੌਬਤ ਆ ਰਹੀ ਆ। ਉਹਦੇ ਬਾਅਦ ਜਿਹੜਾ ਉੱਥੇ ਇੱਥੇ ਆ ਬੜੀ ਆ ਨੌਕਰੀ ਦੀ ਬੜੀ ਇੰਪਲੋਏ ਅਨਇੰਪਲੋਇਮੈਂਟ ਦੀ ਬੜੀ ਗੱਲ ਆ। ਲੋਕਾਂ ਦੇ ਵਿੱਚ ਫੌਜ 'ਚ ਭਰਤੀ ਹੋਣ ਦਾ ਰੁਝਾਨ ਘਟਿਆ ਕਿ ਅਗਨੀਵੀਰ ਆ ਗਿਆ, ਚਾਰ ਸਾਲ ਬਾਅਦ ਕੀ ਕਰਾਂਗੇ, ਰੈਗੂਲਰ ਭਰਤੀ ਜਿਹੜੀ ਹੋਣੀ ਚਾਹੀਦੀ, ਉਹ ਉਹਨਾਂ ਨੇ ਕਿਹਾ। ਔਰ ਇੰਡਸਟਰੀ ਦੀ ਬੜੀ ਵੱਡੀ ਗੱਲ ਹੈ ਕਿ ਪਠਾਨਕੋਟ ਦੇ ਵਿੱਚ ਇੰਡਸਟਰੀ ਕਿਉਂ ਨਹੀਂ ਚੱਲਦੀ? ਉੱਥੇ ਫੋਕਲ ਪੁਆਇੰਟ ਸਾਢੇ ਤਿੰਨ ਸੌ ਚਾਰ ਸੌ ਏਕੜ 'ਚ ਉਹਨੂੰ ਉੱਦਾਂ ਅਬੰਡਨ ਪਿਆ, ਉਹ ਨਹੀਂ ਚੱਲ ਰਿਹਾ। ਤੁਹਾ ਸਾਡਾ ਏਅਰਪੋਰਟ ਨਹੀਂ ਚੱਲ ਰਿਹਾ। ਇਹ ਸਾਰੀਆਂ ਚੀਜ਼ਾਂ ਜਿਹੜੀ ਉੱਥੇ ਜਾ ਕੇ ਗੱਲ ਕੀਤੀ ਜਾਊ।
ਸੁਜਾਨਪੁਰ ਹਲਕਾ ਜਿਹੜਾ ਭਾਜਪਾ ਦੇ ਉਮੀਦਵਾਰ ਦਾ ਆਪਣਾ ਹਲਕਾ, ਇੱਥੋਂ ਤਿੰਨ ਵਾਰ ਵਿਧਾਇਕ ਵੀ ਰਹਿ ਚੁੱਕੇ ਨੇ, ਤੁਸੀਂ ਕਿਸ ਨਜ਼ਰ ਨਾਲ ਦੇਖਦੇ ਹੋ?
ਮੈਂ ਤਾਂ ਕੀ ਕਿਹਾ ਸੀ, ਪੁਰੀ ਸਾਹਿਬ ਬੈਠੇ, ਪੁਰੀ ਸਾਹਿਬ ਨੇ ਚੰਗੀ ਤਰ੍ਹਾਂ ਹਰਾ ਕੇ, ਇਹੋ ਜਿਹੀ ਕੋਈ ਗੱਲ ਨਹੀਂ, ਕਾਂਗਰਸ ਸਾਡੀ ਇਕੱਠੀ ਆ। ਉਹ ਉਦੋਂ ਜਿੱਤਿਆ ਜਦੋਂ ਸਾਡੀ ਕਾਂਗਰਸ ਡਿਵਾਈਡਡ ਸੀ, ਅੱਜ ਪੂਰੀ ਦੀ ਪੂਰੀ ਕਾਂਗਰਸ ਖੜੀ ਆ। ਇੱਕ ਚੀਜ਼ ਮੈਂ ਹੋਰ ਕਹਿ ਦੇਣੀ ਚਾਹੁੰਦਾ ਕਿ ਗੁਰਦਾਸਪੁਰ ਦੇ ਵਿੱਚ ਜਿਹੜਾ ਕਹਿ ਰਹੇ ਨੇ ਬੀਜੇਪੀ ਦੀ ਸੀਟ ਹੈ, ਇਹ ਬੀਜੇਪੀ ਦੀ ਨਹੀਂ, ਛੇ ਐਮ ਐਲ ਏ ਗੁਰਦਾਸਪੁਰ ਦੇ ਵਿੱਚੋਂ ਕਾਂਗਰਸ ਦੇ ਨੇ। ਇੱਕ ਸੀਟ ਜਿਹੜੀ ਆ ਉਹ ਆਪਾਂ ਇੱਕ ਹਜ਼ਾਰ ਜਾਂ ਬਾਰਾਂ ਸੌ ਤੱਕ ਕਰ ਰਹੇ ਹਾਂ। ਤੋ ਇਸ ਕਰਕੇ ਕਾਂਗਰਸ ਦਾ ਜਿਹੜੀ ਮਜ਼ਬੂਤ ਆ ਔਰ ਆਪਣੇ ਪੈਰਾਂ ਤੇ ਖੜੇ ਨੇ, ਔਰ ਪੰਜਾਬੀ ਜਿਹੜੇ ਨੇ ਹਮੇਸ਼ਾ ਉਹਨੂੰ ਵੋਟ ਕਰਦੇ ਨੇ ਜਿਹੜੀ ਨੇਸ਼ਨ ਦੀ ਗੱਲ ਕਰਨ, ਜਿਹੜੀ ਵੱਖਵਾਦ ਦੀ ਗੱਲ ਨਾ ਕਰੇ ਕਿ ਇਹ ਯੂਨਾਈਟ ਸੈਕੂਲਰ ਗੱਲ ਕਰੇ, ਉਹਨਾਂ ਪੰਜਾਬੀ ਖੜੇ।
ਜਿੱਤ ਦੀ ਗਿਲ- ਗੱਲ ਕੀਤੀ ਜਾ ਰਹੀ, ਕਿੰਨੀ ਲੀਡ ਨਾਲ ਤੁਸੀਂ ਉਮੀਦ ਕਰਦੇ ਹੋ
ਇਹ ਤੇ ਗੱਲ ਸੁਣੋ, ਇਹ ਤੇ ਐਵੇਂ ਮੈਂ ਵੀ ਕਹੀ ਜਾਂਦਾ, ਜਿੱਦਾਂ ਕਹਿੰਦਾ ਅਬ ਕੀ ਬਾਰ ਚਾਰ ਸੌ ਪਾਰ, ਦੂਜਾ ਕਹੀ ਜਾਂਦਾ ਜ਼ੀਰੋ ਤੇਰਾਂ, ਜਿੱਤਾਂਗੇ।
ਚੁਣਾਵ ਨੂੰ ਲੈ ਕੇ?
ਚੁਣਾਵ ਨੂੰ ਲੈ ਕੇ ਰਣਨੀਤੀ ਹੈ ਕਿ ਬਹੁਤ ਹੀ ਵਧੀਆ ਤੇ ਸੂਝਵਾਨ ਲੀਡਰ ਨੇ ਸੁ- ਸੁਖਜਿੰਦਰ ਸਿੰਘ ਰੰਧਾਵਾ ਜੀ। ਕਾਂਗਰਸ ਪਾਰਟੀ ਦੇ ਡਿਪਟੀ ਸੀਐਮ ਰਹੇ ਨੇ, ਚਾਰ ਵਾਰ ਵਿਧਾਇਕ ਰਹੇ ਨੇ ਔਰ ਉਹਨਾਂ ਨੂੰ ਬਹੁਤ ਵਧੀਆ ਤਜਰਬਾ ਤੇ ਕਾਂਗਰਸ ਪਾਰਟੀ ਨੇ ਬਹੁਤ ਵਧੀਆ ਲੀਡਰ ਜਿਹੜਾ ਉਹ ਸਾਨੂੰ ਦਿੱਤਾ। ਅਸੀਂ ਕਾਂਗਰਸ ਪਾਰਟੀ ਦੇ ਜਿੰਨੇ ਵੀ ਕਾਰਜਕਰਤਾ ਸਾਰੇ ਇਕੱਠੇ ਹੋ ਕੇ ਰਲ ਮਿਲ ਕੇ ਉਹਨਾਂ ਨੂੰ ਇੱਥੋਂ ਜਿਤਾ ਕੇ ਭੇਜਾਂਗੇ ਔਰ ਸਾਰੇ ਉਹਨਾਂ ਦੇ ਨਾਲ ਨੇ।
ਸੁਜਾਨਪੁਰ ਤੋਂ ਵਿਧਾਇਕ ਜਿਹੜੇ ਨੇ, ਅ, ਵਿਧਾਇਕ ਰਹਿ ਚੁੱਕੇ ਦਿਨੇਸ਼ ਸਿੰਘ ਬੱਬੂ, ਇੱਥੋਂ ਦੇ ਜਿਹੜੇ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਤੋਂ ਕੀ ਲੱਗਦਾ ਕਿ ਉਹਨਾਂ ਦੇ ਨਾਲ ਜਿਹੜੀ ਫਾਈਟ ਹੈ ਜਾਂ ਨਹੀਂ ਹੈ?
ਕਾਹਦੀ ਫਾਈਟ ਹੈ ਜੀ? ਪ- ਤਿੰਨ ਵਾਰੀ ਉਹ ਵਿਧਾਇਕ ਬਣੇ ਨੇ।
ਅੱਛਾ।
ਤਿੰਨ ਵਾਰੀ ਉਹ ਲਗਾਤਾਰ ਵਿਧਾਇਕ ਬਣੇ ਨੇ, ਪੰਦਰਾਂ ਸਾਲ ਉਹ ਵਿਧਾਇਕ ਰਹੇ ਆ। ਉਹਨਾਂ ਕੋਲੋਂ ਆਪਣੀ ਸੜਕ ਨਹੀਂ ਬਣੀ ਅਜੇ ਤੱਕ। ਮਾਮੂਨ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੋਂ ਲੈ ਕੇ ਤੇ ਪੰਗੋਲੀ ਚੌਂਕ ਤੱਕ ਜਿਹੜੀ ਸੜਕ ਹੈ, ਉਹ ਉਹਨਾਂ ਕੋਲੋਂ ਨਹੀਂ ਬਣ ਸਕੀ। ਮੈਂ ਇਹ ਕਹਿੰਦਾ ਕਿ ਠੀਕ ਹੈ, ਉਹਨਾਂ ਨੂੰ ਵੋਟਾਂ ਪਾਓ, ਪਰ ਉਹਨਾਂ ਨੂੰ ਇਹ ਤਾਂ ਪੁੱਛੋ ਵੀ ਪੰਦਰਾਂ ਸਾਲ ਤੁਸੀਂ ਵਿਧਾਇਕ ਰਹੇ ਹੋ, ਪੰਦਰਾਂ ਸਾਲ 'ਚ ਕੋਈ ਇੱਕ ਕੰਮ ਗਿਣਾ ਦਿਓ, ਕੋਈ ਇੱਕ ਕੰਮ। ਅੱਜ ਜਿਹੜਾ ਮਾਮੂਨ 'ਚ ਜਿੰਨੀਆਂ ਵੀ ਵਾਟਰ ਸਪਲਾਈਆਂ ਲੱਗੀਆਂ, ਉਹ ਕਾਂਗਰਸ ਪਾਰਟੀ ਦੀ ਦੇਣ ਹੈ। ਜਿਹੜੀ ਸਾਡੀ ਸਭ ਤੋਂ ਪਹਿਲਾਂ ਇੱਥੇ ਵਾਟਰ ਸਪਲਾਈ ਲੱਗੀ ਸੀਗੀ, ਉਹ ਉਦੋਂ ਰਾਮ ਸਰੂਪ ਬਾਗੀ ਜੀ ਵਿਧਾਇਕ ਸੀਗੇ ਔਰ ਕਾਂਗਰਸ ਪਾਰਟੀ ਸਰਕਾਰ ਸੀਗੀ, ਉਹ ਲੱਗੀ। ਦੂਜੀ ਜਿਹੜੀ ਵਾਟਰ ਸਪਲਾਈ ਲੱਗੀ, ਉਹ ਲੱਗੀ ਸਾਡੀ ਸਰਵਿਸਕਾਰੀ ਸਕੂਲ ਦੇ ਲਾਗੇ, ਉਦੋਂ ਰਮਨ ਭੱਲਾ ਜੀ ਮੰਤਰੀ ਸੀਗੇ, ਕਾਂਗਰਸ ਪਾਰਟੀ ਦੀ ਸਰਕਾਰ ਸੀਗੀ, ਉਹ ਲੱਗੀ। ਤਿੰਨ ਜਿਹੜੇ ਬੋਰ ਹੋਏ ਮਾਮੂਨ ਦੇ ਵਿੱਚ, ਉਹ ਅਸ਼ੋਕ ਸ਼ਰਮਾ ਜੀ ਦੇ ਟਾਈਮ ਹੋਇਆ। ਮੈਨੂੰ ਕੋਈ ਇੱਕ ਕੰਮ ਗਿਣਾ ਦੇਣ ਦਿਨੇਸ਼ ਸਿੰਘ ਬੱਬੂ ਜੀ ਤੇ ਉਹਨਾਂ ਨੂੰ ਵੋਟਾਂ ਪਾ ਦਿਓ।
ਸੁਖਜਿੰਦਰ ਸਿੰਘ ਰੰਧਾਵਾ ਤੋਂ ਕੀ
ਪੰਦਰਾਂ ਸਾਲ ਉਹ ਵਿਧਾਇਕ ਰਹੇ ਆ, ਉਹ ਵਿਧਾਨ ਸਭਾ 'ਚ ਇੱਕ ਵਾਰੀ ਕਿਸੇ ਨੇ ਬੋਲਿਆ ਹੋਇਆ, ਕੋਈ ਵੀਡੀਓ ਹੀ ਦੱਸ ਦਿਓ, ਕੋਈ ਬੀਜੇਪੀ ਦਾ ਕਾਰਜਕਰਤਾ ਵੀਡੀਓ ਦੱਸ ਦੇ ਕਿ ਇਹ ਬੱਬੂ ਜੀ ਨੇ ਕੋਈ ਗੱਲ ਰੱਖੀ ਆ ਆਪਣੇ ਹਲਕੇ ਵਾਸਤੇ, ਤੇ ਉਹਨਾਂ ਨੂੰ ਵੋਟਾਂ ਪਾਓ ਜੀ।
ਤੇ, ਅ, ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਢਾਈ ਸਾਲ ਦਾ ਕਾਰਜਕਾਲ ਕਿਸ ਨਜ਼ਰ ਨਾਲ ਦੇਖਦੇ ਹੋ, ਉਹਨਾਂ ਦਾ ਕਿੰਨਾ ਕੁ ਪ੍ਰਭਾਵ ਰਹੇਗਾ?
ਤੁਹਾਨੂੰ ਤੁਹਾਨੂੰ ਲੱਭਣ ਨਹੀਂ ਡਿਆ ਜੀ, ਸਾਰੀ ਦੁਨੀਆ ਵਿਹਲੀ ਹੋ ਕੇ ਬਹਿ ਗਈ ਹੈ, ਕੋਈ ਕਾਰੋਬਾਰ ਨਹੀਂ ਹੈਗਾ। ਲੋਕੀ ਹਰ ਚੀਜ਼ ਜਿਹੜੀ ਮਤਲਬ ਕੋਈ ਵੀ ਕੰਮ ਮੇਰੇ ਹਿਸਾਬ ਨਾਲ ਪੰਜਾਬ 'ਚ ਨਹੀਂ ਹੈਗਾ। ਲੋਕੀ ਬੇਰੁਜ਼ਗਾਰ ਨੇ, ਬੱਚੇ ਬੇਰੁਜ਼ਗਾਰ ਨੇ, ਤੇ ਵੋਟਾਂ ਤਾਂ ਤੁਹਾਡੇ ਸਾਹਮਣੇ ਹੀ ਪੈਣੀਆਂ ਜੀ।
ਸੁਖਜਿੰਦਰ ਸਿੰਘ ਰੰਧਾਵਾ ਤੋਂ ਕੀ ਉਮੀਦ ਕਰਦੇ ਹੋ, ਆਪਣੇ ਹਲਕੇ ਦੀ ਕਿਹੜੀ ਐਸੀ ਡਿਮਾਂਡ ਹੈ ਜਿਹੜੀ ਉਹਨਾਂ ਗਾੜੀ ਰੱਖੀ ਜਾ ਰਹੀ ਹੈ?
ਬਿਲਕੁਲ ਜੀ, ਉਹ ਧਾਕੜ ਲੀਡਰ ਨੇ, ਜਿਹੜੀਆਂ ਵੀ ਕੰਮ ਹੋਣਗੇ ਆਪਣੇ ਹਲਕੇ ਦੇ, ਅਸੀਂ ਉਹਨਾਂ ਕੋਲੋਂ ਕਰਵਾਵਾਂਗੇ। ਅੱਜ ਉਹਨਾਂ ਨਾਲ ਤਿੰਨ ਮੀਟਿੰਗਾਂ ਹੋਰ ਕੀਤੀਆਂ, ਆਪਾਂ ਦੁਨੇਰੇ ਵੀ ਗਏ ਸੀਗੇ। ਦਨੇਰੇ ਵਾਲੇ ਲੋਕਾਂ ਨੇ ਕਿਹਾ ਵੀ ਜਿਹੜੀ ਸਾਢੇ ਸਤਾਰਾਂ ਹਜ਼ਾਰ ਏਕੜ ਜ਼ਮੀਨ ਜਿਹੜੀ ਸਾਢੇ ਸਤਾਈ ਹਜ਼ਾਰ ਏਕੜ ਜ਼ਮੀਨ ਜਿਹੜੀ ਔਰ ਕਵਰ ਕਰ ਲਈ ਸੀ ਨਜਾਇਜ਼, ਉਹਨਾਂ ਨੇ ਉਹਦਾ ਵਿਸ਼ਵਾਸ ਦਵਾਇਆ ਕਿ ਮੈਂ ਜਿਹੜਾ ਆ ਉਹਦਾ ਹੱਲ ਕਰਵਾਊਂਗਾ ਜਦੋਂ ਵੀ ਮੈਂ ਐਮਪੀ ਬਣਾਂਗਾ ਔਰ ਮੈਂ ਉਹਦਾ ਹੱਲ ਕਰਾਵਾਂਗਾ। ਉਹਦੇ ਬਾਅਦ ਧਾਰ ਬਲਾਕ ਦੇ ਏਰੀਆ 'ਚ ਪਾਣੀ ਦੀ ਬਹੁਤ ਵੱਡੀ ਪ੍ਰੋਬਲਮ ਹੈ, ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਪਾਣੀ ਦੀ ਪ੍ਰੋਬਲਮ ਹੈ ਉਹ ਮੈਂ ਪਹਿਲੇ ਆਧਾਰ 'ਤੇ ਹੱਲ ਕਰਾਊਂਗਾ।
ਮੈਂ ਬਸ ਇਹੀ ਕਹਿਣਾ ਚਾਹੁੰਦਾ ਕਿ ਪਹਿਲੇ ਤਾਂ ਮੈਂ ਸਾਰੇ ਵਾਰਡ ਵਾਸੀਆਂ ਦਾ, ਮਾਮੂਨ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਸਮਾਂ ਕੱਢ ਕੇ ਸਾਡੇ ਇੱਥੇ ਪਹੁੰਚੇ ਔਰ ਸੁਖਜਿੰਦਰ ਸਿੰਘ ਰੰਧਾਵਾ ਜੀ ਜੋ ਸਾਡੇ ਲੋਕ ਸਭਾ ਦੇ ਉਮੀਦਵਾਰ ਆ, ਉਹਨਾਂ ਦੇ ਵਿਚਾਰਾਂ ਨੂੰ ਸੁਣਿਆ। ਮੈਂ ਸਾਰੇ ਹੀ ਵਾਰਡ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ, ਅੱਜ ਤੋਂ ਹੀ ਵਧਾਈ ਦੇਣਾ ਚਾਹੁੰਦਾ ਕਿ ਸਾਡੀ ਜਿਹੜੀ ਕਾਂਗਰਸ ਪਾਰਟੀ ਹੈ, ਸੁਖਜਿੰਦਰ ਸਿੰਘ ਰੰਧਾਵਾ ਜੀ ਚੰਗੀ ਵੱਡੀ ਲੀਡ ਨਾਲ ਜਿੱਤ ਕੇ ਜਿਹੜੀ ਇਹ ਸੀਟ ਹੈ ਵਿਧਾਨ ਸਭਾ ਦੀ, ਕਾਂਗਰਸ ਪਾਰਟੀ ਦੀ ਝੋਲੀ 'ਚ ਪਾਉਣਗੇ। ਸਾਡੇ ਮਾਨਯੋਗ ਵਿਧਾਇਕ ਸ਼੍ਰੀ ਨਰੇਸ਼ਪੁਰੀ ਜੀ ਬੜੇ ਜ਼ੋਰ ਸ਼ੋਰ ਨਾਲ ਪ੍ਰਚਾਰ ਕਰ ਰਹੇ ਨੇ ਔਰ ਉਮੀਦ ਹੈ ਕਿ ਵੱਧ ਤੋਂ ਵੱਧ ਵੋਟਾਂ ਨਾਲ ਅਸੀਂ ਆਪਣੀ ਡਿਸਟ੍ਰਿਕਟ ਪਠਾਨਕੋਟ ਜਿੱਤ ਕੇ ਭੇਜਾਂਗੇ। ਔਰ ਸਾਰੀ ਹੀ ਯੂਥ ਕਾਂਗਰਸ ਵੀ ਪੂਰੀ ਲੱਗੀ ਹੋਈ ਆ, ਕਾਫੀ ਮਿਹਨਤ ਕਰ ਰਹੀ ਆ ਸੁਖ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਲੋਕ ਸਭਾ 'ਚ ਭੇਜਣ ਲਈ। ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਪਾਰਲੀਮੈਂਟ ਦਾ ਇਲੈਕਸ਼ਨ ਜਿਤਾ ਕੇ ਜ਼ਰੂਰ ਹੀ ਭੇਜਾਂਗੇ ਪਾਰਲੀਮੈਂਟ 'ਚ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.